ਹਾਂਜੀ, ਮੈਂ ਬਲਜਿੰਦਰ ਸਿੰਘ ਗਿੱਲ, ਮੇਰਾ ਪਿੰਡ ਹਾਂਸ ਕਲਾਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਤੇ ਮੈਂ ਜੀ ਇੱਕ ਗਾਣਾ ਲਿਖਿਆ ਛੋਟਾ ਜਿਹਾ ਆਪਦੇ ਵੱਲੋਂ, ਤੇ ਮੈਨੂੰ ਲੱਗਦਾ ਤੁਹਾਨੂੰ ਇਹ ਪਸੰਦ ਆਊਗਾ, ਮੈਂ ਤੁਹਾਨੂੰ ਸੁਣਾਉਣ ਲੱਗਿਆ। ਓ ਦੱਸਦੇ ਆਂ ਬਚਪਨ ਪੇਂਡੂ ਜੱਟ ਦਾ, ਓ ਜਿੱਥੇ ਹੈਗਾ ਅਸਲੀ ਪੰਜਾਬ ਵਸਦਾ। ਓ ਦੱਸਦੇ ਆਂ ਬਚਪਨ ਪੇਂਡੂ ਜੱਟ ਦਾ, ਓ ਜਿੱਥੇ ਹੈਗਾ ਅਸਲੀ ਪੰਜਾਬ ਵਸਦਾ। ਛੋਟੇ ਹੁੰਦੇ ਬਾਪੂ ਨਾਲ ਖੇਤ ਜਾਂਦੇ ਸੀ, ਓ ਛੋਟੇ ਹੁੰਦੇ ਬਾਪੂ ਨਾਲ ਖੇਤ ਜਾਂਦੇ ਸੀ, ਨਰਮੇ ਚੋਂ ਪਾਲ ਕੇ ਚਿੱਬੜ ਖਾਂਦੇ ਸੀ। ਓ ਟਿੱਬਿਆਂ 'ਚ ਝਾੜੀਆਂ ਤੋਂ ਬੇਰ ਤੋੜਦੇ, ਖਾਲਾਂ ਵਿੱਚ ਨਹਾਉਂਦੇ ਜਦੋਂ ਨੱਕੇ ਮੋੜਦੇ, ਖੱਡਾਂ ਵਿੱਚ ਪਾਣੀ ਪਾ ਕੇ ਚੂਹੇ ਕੱਢਦੇ, ਓ ਖੱਡਾਂ ਵਿੱਚ ਪਾਣੀ ਪਾ ਕੇ ਚੂਹੇ ਕੱਢਦੇ, ਛੱਪੜਾਂ 'ਚ ਜਾ ਕੇ ਸੀਗੇ ਸਾਹਣ ਦੱਬਦੇ। ਓ ਗਰਨੇ ਸੀ ਕੱਢਦੇ ਸਿਆਲ ਰੁੱਤ ਨੂੰ, ਮੋੜਾਂ ਉੱਤੇ ਬੈਠ ਸੇਕਦੇ ਸੀ ਧੁੱਪ ਨੂੰ। ਬੱਕਰੀ ਸੂਈ ਸੀ ਬੜਾ ਚਾਅ ਚੜ੍ਹਿਆ, ਬੱਕਰੀ ਸੂਈ ਸੀ ਬੜਾ ਚਾਅ ਚੜ੍ਹਿਆ, ਓ ਵੀਰੇ ਨਾਲ ਲੜ ਕੇ ਪਠੋਰਾ ਫੜਿਆ। ਓ ਗੱਡਿਆਂ ਦੇ ਨਾਲ ਲਾਂਘਾ ਅਸੀਂ ਢੋਂਦੇ ਸੀ, ਮੋੜੀਆਂ ਚੋਂਦੇ ਸੀ, ਮਖਿਆਲ ਚੋਂਦੇ ਸੀ, ਲੋਹੜੀ ਨੇੜੇ ਖੇਤ 'ਚ ਕਲਾੜਾ ਲਾਉਂਦੇ ਸੀ, ਲੋਹੜੀ ਨੇੜੇ ਖੇਤ 'ਚ ਕਲਾੜਾ ਲਾਉਂਦੇ ਸੀ, ਕੜਾਹੇ ਉੱਤੋਂ ਡੱਕੇ ਨਾਲ ਲਾਲਾ ਲਾਹੁੰਦੇ ਸੀ। ਓ ਗੰਨੇ ਪੀੜ ਰਸ ਉੱਤੋਂ ਮੈਲ ਲਾਹੀਦੀ, ਗੰਨੇ ਪੀੜ ਰਸ ਉੱਤੋਂ ਮੈਲ ਲਾਹੀਦੀ, ਮੈਲ ਦੀ ਸੀ ਬਾਅਦ 'ਚ ਸ਼ਰਾਬ ਪਾਈਦੀ, ਬਾਪੂ ਨਾਲ ਬੈਠ ਕੇ ਸ਼ਰਾਬ ਕੱਢੀਦੀ, ਓ ਬਾਪੂ ਨਾਲ ਬੈਠ ਕੇ ਸ਼ਰਾਬ ਕੱਢੀਦੀ, ਡਰ ਜਾਂਦੇ ਸੁਣ ਕੇ ਆਵਾਜ਼ ਗੱਡੀ ਦੀ। ਓ ਪੱਬੀਆਂ ਦੇ ਮੇਲੇ ਰੇਹੜੀ ਉੱਤੇ ਜਾਂਦੇ ਸੀ, ਗਰਮ ਪਕੌੜੇ ਤੇ ਜਲੇਬ ਖਾਂਦੇ ਸੀ। ਬਾਪੂ ਨਾਲ ਸਾਈਕਲ ਤੇ ਜਾਂਦੇ ਸ਼ਹਿਰ ਨੂੰ, ਓ ਬਾਪੂ ਨਾਲ ਸਾਈਕਲ ਤੇ ਜਾਂਦੇ ਸ਼ਹਿਰ ਨੂੰ, ਗੋਲੀ ਵਾਲਾ ਪੱਤਾ ਪੀਂਦੇ ਸੀ ਦੁਪਹਿਰ ਨੂੰ। ਓ ਬਚਪਨ ਬੀਤਿਆ, ਜਵਾਨੀ ਆ ਗਈ, ਸੋਹਣੀ ਜਿਹੀ ਕੁੜੀ ਮਨ ਨੂੰ ਸੀ ਭਾ ਗਈ। ਉਹਦੇ ਪਿੱਛੇ ਰਿਹਾ ਗਿੱਲ ਗੇੜੇ ਮਾਰਦਾ, ਓਏ ਉਹਦੇ ਪਿੱਛੇ ਰਿਹਾ ਗਿੱਲ ਗੇੜੇ ਮਾਰਦਾ, ਬੈਠ ਗਿਆ ਬਣ ਕੇ ਗੁਲਾਮ ਨਾਰ ਦਾ। ਹਾਂਸ ਕਲਾਂ ਛੱਡ ਸਰੀ ਡੇਰੇ ਲਾ ਲਏ, ਭੈਣ ਭਾਈ ਜੱਡੇ ਯਾਰ ਵੀ ਭੁਲਾ ਲਏ। ਓਏ ਹਾਂਸ ਕਲਾਂ ਛੱਡ ਸਰੀ ਡੇਰੇ ਲਾ ਲਏ, ਭੈਣ ਭਾਈ ਜੱਡੇ ਯਾਰ ਵੀ ਭੁਲਾ ਲਏ। ਬਚਪਨ ਜਿਹਾ ਨੀ ਨਜ਼ਾਰਾ ਲੱਭਣਾ, ਓ ਬਚਪਨ ਜਿਹਾ ਨੀ ਨਜ਼ਾਰਾ ਲੱਭਣਾ, ਓ ਪਿੰਡ ਵਾਲਾ ਕਿਤੇ ਨਾ ਚੁਬਾਰਾ ਲੱਭਣਾ, ਓਏ ਹਾਂਸਾਂ ਵਾਲਾ ਕਿਤੇ ਨਾ ਚੁਬਾਰਾ ਲੱਭਣਾ, ਓ ਪਿੰਡ ਵਾਲਾ ਕਿਤੇ ਨਾ ਚੁਬਾਰਾ ਲੱਭਣਾ। Thank you.